Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪ੍ਰੋਗਰਾਮ ਆ, ਉਹਨੂੰ ਇਹ ਨਹੀਂ ਵੀ ਆਪਾਂ ਇਸ ਮੰਦਿਰ 'ਚ ਉੱਥੇ ਵੀ ਗਊ ਦੀ ਮਹਿਮਾ ਹੁੰਦੀ ਆ, ਰਾਮ ਦੀ ਮਹਿਮਾ ਹੁੰਦੀ ਆ, ਇਸ ਕਰਕੇ ਕਿਤੇ ਵੀ ਕਰਾ ਲਿਆ ਜਾਵੇ ਵਧੀਆ। ਅਸੀਂ ਪਿਛਲੀ ਵਾਰ ਫਿਰ ਤਾਂ ਹੀ ਉਹਦੇ ਵਿਚਾਰ ਕਰਕੇ ਇਹਨੂੰ ਸੀਤਲਾ ਮੰਦਿਰ ਦੇ ਵਿੱਚ ਕੀਤਾ ਸੀ। ਥੋੜੀ ਜਿਹੀ ਸਾਨੂੰ ਉੱਥੇ ਕੋਈ ਮਾੜੀ ਮੋਟੀ ਕੋਈ ਕਈ ਵਾਰ ਥੋੜੀ ਬਹੁਤੀ ਕੋਈ ਘਾਟ ਹੋ ਜਾਂਦੀ ਹੈ, ਦਿੱਕਤ ਹੋ ਜਾਂਦੀ ਆ। ਐਤਕੀਂ ਜਿਹੜੀ ਹੈਗੀ ਸੀ ਅਸੀਂ ਵਿਚਾਰ ਬਣਾ ਕੇ ਵੀ ਇਹ ਸ਼ਾਇਦ ਹੋਰ ਮੰਦਰ ਆ ਗਿਆ ਵੀ ਜਿਹੜਾ ਰਾਮ ਮੰਦਿਰ ਆ ਉਹਦੇ 'ਚ ਰੱਖ ਲਈ। ਜੇ ਉਹਦੇ ਸੰਗਤ ਉਹਦੇ ਆ ਜਾ ਕਰੇ ਸਾਨੂੰ ਤਾਂ ਸਭ ਤੋਂ ਵਧੀਆ, ਗਊਸ਼ਾਲਾ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਪਰ ਲੋਕ ਨਹੀਂ ਆਉਂਦੇ, ਪ੍ਰੋਬਲਮ ਇਸ ਗੱਲ ਦੀ ਆ। ਖਾਸ ਕਰਕੇ ਲੇਡੀਜ਼ ਤਾਂ ਪਹੁੰਚਦੀਆਂ ਹੀ ਨਹੀਂ ਹੈਗੀਆਂ। ਅਸੀਂ ਜ਼ੋਰ ਲਾ ਰਹੇ ਹਾਂ ਗੱਡੀਆਂ ਭੇਜ ਕੇ ਵੀ, ਤੁਸੀਂ ਦੇਖ ਲਓ ਗੱਡੀਆਂ ਨਹੀਂ ਭੇਜੀਆਂ, ਲੇਕਿਨ ਸਾਡੀ ਜਿਹੜੀ ਗੈਦਰਿੰਗ ਨਹੀਂ ਹੋ ਸਕੀ। ਹੁਣ ਜਦ ਕਿ ਸੀਤਲਾ ਮੰਦਿਰ ਦੇ ਵਿੱਚ ਗੈਦਰਿੰਗ ਦੇ ਬਾਅਦ ਪੌਣਾ ਵੱਧਤੀ ਆ। ਹੁਣ ਵੀ ਦੇਖ ਲਓ ਤੁਸੀਂ ਸ਼ਹਿਰ ਦੇ ਜਿਹੜੇ ਨੇੜੇ ਨੇ, ਅੱਜ ਕੱਲ੍ਹ ਲੋਕ ਸਾਡੇ ਜਿਹੜੇ ਆਰਾਮਦਾਇਕ ਹੋ ਗਏ। ਅਗਲਾ ਦੂਰ, ਅਗਲਾ ਕਹਿੰਦਾ ਜੀ ਕਿੱਥੇ ਜਾਵਾਂਗੇ, ਸਾਨੂੰ ਕਿੱਥੇ ਦਿੱਕਤ ਹੋਊਗੀ। ਇੱਥੇ ਅਗਲਾ ਨਾਲ ਦੀ ਨਾਲ ਉੱਠਦਾ ਦੁਕਾਨ ਤੋਂ, ਇੱਥੇ ਆ ਜਾਂਦਾ ਨਾਲ ਦੀ ਨਾਲ। ਆਹ ਚੱਕਰ ਆ ਜੀ ਗੱਲ ਆ।
ਦੇਖੋ, ਜਿੰਨੇ ਬੰਦੇ ਆਪਾਂ ਅੱਜ ਬੈਠੇ ਆ, ਜੇ ਇੰਨੀਆਂ ਫੈਮਲੀਆਂ ਵੀ ਆਣ ਤਾਂ ਵੀ ਬਹੁਤ ਰਸ਼ ਨਹੀਂ ਆਉਂਦਾ।
ਤੁਸੀਂ ਹੁਣ ਗੱਲ ਇਹ ਆਉਂਦੀ ਹੈ ਜੀ, 10:30 ਵਜੇ ਦਾ ਆਪਾਂ ਮੀਟਿੰਗ ਰੱਖੀ, ਅਸੀਂ ਉਹਦੇ
ਆਪਾਂ ਜਿਵੇਂ ਹੁਣ ਪ੍ਰੋਗਰਾਮ ਹਰ ਪੂਰਨਮਾਸ਼ੀ, ਹਰ ਪ੍ਰੋਗਰਾਮ ਰੱਖਦੇ ਆ, ਉਹਦੇ ਚ ਇੱਕ ਮਿੰਟ ਵੀ ਅਸੀਂ ਲੇਟ ਹੋਰ ਸਾਡੇ ਧੀਰ ਸਾਹਿਬ ਆਉਂਦੇ ਨੇ, ਬੰਦੇ ਸਾਰੇ ਆਉਂਦੇ ਆ, ਲੇਕਿਨ ਸਾਡਾ ਟਾਈਮ ਜਿਹੜਾ ਪੰਕਚੁਅਲ ਆ ਸਹੀ
ਮੱਸਿਆ ਨੂੰ ਆਉਂਦੇ ਨੇ। ਇਹਦੇ ਉੱਤੇ ਅਸੀਂ ਉਹਨੂੰ ਸ਼ੁਰੂ ਕਰ ਦਿੰਦੇ ਆ।
ਤੇ ਲੇਕਿਨ
ਮੈਂ ਕੁਝ ਕਹਿਣਾ ਚਾਹੁੰਦਾ ਜੀ, ਮੈਂ ਕੁਝ ਕਹਿਣਾ ਚਾਹੁੰਦਾ।
ਹਾਂਜੀ।
ਘੱਟੋ ਘੱਟ ਆਪਾਂ ਇਹ ਸੰਕਲਪ ਲਓ ਵੀ ਜਿੰਨੇ ਆਪਾਂ ਬੈਠੇ ਆ, ਇਹ ਆਪਣੀ ਫੈਮਿਲੀ ਲੈ ਕੇ ਆਵਾਂਗੇ, ਬਾਅਦ ਦੀ ਤਾਂ ਗੱਲ ਛੱਡੋ।
ਹਾਂ, ਬਿਲਕੁਲ।
ਆਖਰੀ ਗੱਲ ਕਰੋ। ਅਸੀਂ ਬਹੁਤ ਉਪਰਾਲਾ ਕਰਕੇ ਦੇਖ ਲਿਆ ਇਹ ਚੀਜ਼ ਦਾ ਕਿ ਰਾਮਕਲਾ ਮੰਚ ਨੇ ਛੇ ਸ਼ੋਭਾ ਯਾਤਰਾ ਕੱਢੀ ਹੈ। ਅਸੀਂ ਸ਼ਾਇਦ ਮੇਰੇ ਖਿਆਲ ਕੋਈ ਵੀ ਇਹੋ ਜਿਹਾ ਪਤਵੰਤੇ ਸੱਜਣ ਨਹੀਂ ਹੋਣਾ, ਪੱਤਰ ਦੇ ਕੇ ਆਉਂਦਾ ਰਿਹਾ ਵੀ ਤੁਸੀਂ ਸੰਸਥਾ ਨਾਮ ਬਕਾਇਦਾ ਬੰਦੇ ਦਾ ਨਾਮ ਲਿਖ ਕੇ, ਉਹ ਵੀ ਆਪ ਹੀ ਨਹੀਂ ਪਹੁੰਚੇ, ਸੰਸਥਾ ਦਾ ਕੀ ਪਹੁੰਚਣੀ ਹੈ। ਹਮੇਸ਼ਾ ਦੇਖੋ ਸਾਡੇ ਬਾਬੂ ਜੀ ਬੈਠੇ ਹੋ, ਤੁਸੀਂ ਬੈਠੇ ਹੋ ਤੇ ਬਾਕੀ ਮਾਸਟਰ ਜੀ ਹੋ ਗਏ, ਸਾਰੇ ਹਮੇਸ਼ਾ ਪਹੁੰਚਦੇ ਨੇ। ਕਿੰਨੀਆਂ ਸੰਸਥਾਵਾਂ ਨੇ ਬੋਲੋ? 35-40 ਹੋਣਗੀਆਂ ਹਿੰਦੂ ਸੰਸਥਾਵਾਂ। ਜਦ ਅਸੀਂ ਸ਼ੋਭਾ ਯਾਤਰਾ ਕੱਢਦੇ ਆ, ਬੰਦੇ 11 ਹੁੰਦੇ ਨੇ ਸ਼ਾਇਦ। ਅਸੀਂ ਸ਼ੋਭਾ ਯਾਤਰਾ 60-70 ਹਜ਼ਾਰ ਰੁਪਏ ਇਸ ਤੋਂ ਘੱਟ ਤਾਂ ਲੱਗਦਾ ਨਹੀਂ, ਤੁਹਾਨੂੰ ਪਤਾ ਹੈ। ਅਸੀਂ ਛੇ ਸ਼ੋਭਾ ਯਾਤਰਾ ਕੱਢੀ ਹੈ, ਲਾਸਟ ਸ਼ੋਭਾ ਯਾਤਰਾ ਤੇ ਮੈਂ ਕੰਨਾਂ ਨੂੰ ਹੱਥ ਲਾ ਕੇ ਇਹ ਕੰਮ ਕਦੇ ਨਹੀਂ ਕਰਨਾ ਹੈਗਾ। ਜਦ ਹਿੰਦੂਆਂ ਦਾ ਸਹਿਯੋਗ ਹੀ ਨਹੀਂ ਹੈਗਾ ਪੁੱਤ, ਕੀ ਕਰੀਏ ਜੀ? ਔਰ ਅਸੀਂ ਇਮੀਡੀਏਟ ਵੀ ਸ਼ੋਭਾ ਯਾਤਰਾ ਕੱਢੀ ਹੈ, ਰਾਮ ਮੰਦਰ ਦੀ ਤੇ ਪ੍ਰਾਣ ਪ੍ਰਤਿਸ਼ਠਾ ਹੋਈ ਸੀ 22 ਜਨਵਰੀ ਨੂੰ। 20 ਜਨਵਰੀ ਨੂੰ ਮੇਰੇ ਕੋਲ ਸ਼ਿਵ ਕੁਮਾਰ ਜੀ ਆਏ ਸੀ, ਕਹਿੰਦੇ ਕੁਛ ਕਰੋ ਯਾਰ, ਸ਼ਹਿਰ ਚ ਆਏ ਖਾਲੀ ਨਹੀਂ ਛੱਡਣਾ ਆਪਾਂ ਨੇ। ਮੈਂ ਕਿਹਾ ਦੱਸੋ ਜੀ, ਮੈਂ ਕਿਹਾ ਜੀ ਸਾਡੇ ਕੋਲ ਤਾਂ ਆਹ ਕੁਛ ਪਿਆ ਹੈ। ਕਹਿੰਦਾ ਚਲੋ ਆਹ ਤੁਹਾਡੇ ਕੋਲ ਪਿਆ, ਹੱਥੋਂ ਲੈ ਲੈਂਦੇ ਹਾਂ, ਹੱਥੋਂ ਲੈ ਲੈਂਦੇ ਹਾਂ। ਇੱਕ ਦਿਨ ਦੇ ਵਿੱਚ ਆਪਾਂ ਅਰੇਂਜਮੈਂਟ ਕੀਤਾ ਜੀ। ਫਿਰ ਵੀ ਸ਼ੋਭਾ ਯਾਤਰਾ ਇੱਕ ਦਿਨ ਦੀ ਕੱਢੀ, ਪਰ ਫਿਰ ਵੀ ਉਹ ਸਾਨੂੰ ਨਹੀਂ ਮਿਲਦਾ ਹੈਗਾ। ਸਾਡਾ ਜਿਹੜਾ ਮਿਲਣਾ ਚਾਹੀਦਾ ਕਿ ਉਹ ਹਿੰਦੂ ਘੰਟਾ ਲਈ ਵੀ ਰਾਮ ਦੇ ਨਾਲ ਵੀ ਨਹੀਂ ਤੁਰ ਸਕਦਾ ਜੀ। ਆਪਾਂ ਰੋਡ ਤੇ ਸ਼੍ਰੀ ਰਾਮ ਜੀ ਨੂੰ ਇਕੱਲੇ ਛੱਡ ਦਿੰਦੇ ਆ ਵੀ ਤੁਰ ਲਾ ਭਾਈ ਤੂੰ ਇਕੱਲੇ, ਗੇੜਾ ਕੱਢ ਕੇ ਆ ਜੀ, ਆਪਣਾ ਨਹੀਂ ਕੋਈ ਕਰਦਾ।
ਹਾਂ ਲੈ। ਇੱਕ ਇੱਕ ਬਾਤ ਸੁਣਾ।
ਦੇਖੋ ਅਸੀਂ ਕਿੰਨਾ ਉਪਰਾਲਾ ਕੀਤਾ ਹੈ।
ਤਾਂ ਕਰਕੇ ਆਪੇ ਸੰਗਲ ਜਾਵਾਂਗੇ, ਆਪਣੀ ਫੈਮਿਲੀ ਨਾਲ ਜਾਵਾਂਗੇ, ਇਹ ਬਹੁਤ ਵੱਡੀ ਗੱਲ ਹੈ।
ਹਾਂ, ਨਾਲ ਆਪਣੇ ਆਂਢ ਗੁਆਂਢ ਨੂੰ ਵੀ ਕਹਿ ਦਿਓ।
ਜਿਹੜੇ ਬੰਦੇ ਇਹਦਾ ਭਾਗਾ ਵੀ ਜੇ ਇਹਦੀ ਕਲੈਕਸ਼ਨ ਵਧੀਆ ਹੋ ਜੇ ਤਾਂ ਅਸੀਂ ਉਹ ਕਮਰਾ ਬਣਵਾ ਦਈਏ, ਜੇ ਇਦਾਂ ਦੀ ਕੋਈ ਸੈਟਿੰਗ ਹੋ ਜੇ।
ਹੋਰ ਨਹੀਂ।
ਇੱਧਰ ਭੂਸ਼ਣ ਜੀ ਦੇ ਸੀਗੇ, ਇਦਾਂ ਦਾ ਕਮਰਾ ਕੁਮਰਾ ਬਣ ਜੇ, ਉਹ ਤਾਂ ਹੀ ਸੰਭਵ ਹੋਊਗਾ, ਇਕੱਲਾ ਬੰਦਾ ਤਾਂ ਕਰ ਨਹੀਂ ਸਕਦਾ। ਜੇ ਆਪਾਂ ਸਾਰੇ ਬੰਦੇ ਉਹਦੇ 'ਚ ਆਪਣਾ ਯੋਗਦਾਨ ਪਾਈਏ, ਮਦਦ ਕਰੀਏ।
ਉਧਰ ਸ਼ੁਰੂ ਕਰ।
ਤੀਸਰੀ ਗਊ ਕਥਾ ਜਿਹੜੀ 8 ਤੇ 9 ਫਰਵਰੀ ਨੂੰ ਜਿਹੜੀ ਹੈਗੀ ਸ਼੍ਰੀ ਰਾਮ ਲੀਲਾ ਭਵਨ ਦੇ ਵਿੱਚ ਬੁੱਗੇ ਅੱਡੇ ਦੇ ਉੱਤੇ ਗਊ ਸ਼੍ਰੀ ਰਾਮ ਕਥਾ, ਉਹ 'ਚ ਭਗਵਾਨ ਸ਼੍ਰੀ ਰਾਮ ਦੇ ਜੀਵਨ ਬਾਰੇ ਵੀ ਚਾਨਣਾ ਹੋਊਗਾ ਤੇ ਗਊ ਮਾਤਾ ਦੇ ਜੀਵਨ ਬਾਰੇ ਵੀ, ਜਿਹੜਾ ਹੈਗਾ ਸਾਡੇ ਹਿੰਦੂ ਸਿੱਖ ਸਾਰੇ ਵਰਗਾਂ ਦੇ ਵਿੱਚ ਜਿਹੜਾ ਗਊ ਦਾ ਸਤਿਕਾਰ ਆ, ਉਹਦੇ ਬਾਰੇ ਵੀ ਸ਼੍ਰੀ ਚੰਦਰਕਾਂਤ ਜੀ ਮਹਾਰਾਜ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸਾਡੇ ਸੇਵਾ ਸਮਿਤੀ ਵੱਲੋਂ ਪਹਿਲੇ ਦਿਨ ਅਸੀਂ ਚਾਹ ਦੇ ਨਾਲ ਬ੍ਰੈਡ ਪਕੌੜਿਆਂ ਦਾ ਲੰਗਰ ਰੱਖਿਆ। ਦੂਸਰੇ ਦਿਨ ਪ੍ਰਸ਼ਾਦਾ, ਦਾਲ, ਸਬਜ਼ੀ, ਹਲਵਾ ਤੇ ਚਾਹ, ਇਸ ਤਰ੍ਹਾਂ ਦਾ ਅਸੀਂ ਸਿਸਟਮ ਬਣਾਇਆ। ਤੇ ਇਹਦਾ ਸਾਡੇ ਜਿਹੜਾ ਹੈਗਾ ਪ੍ਰੋਗਰਾਮ, ਉਹਦੇ ਬਾਰੇ ਅਸੀਂ ਦਿੱਤੀ ਆ, ਬੇਨਤੀ ਕੀਤੀ ਆ ਤੁਹਾਨੂੰ। ਉਹਦੇ 'ਚ ਸਾਡੀ ਇਹ ਆ ਵੀ ਵੱਧ ਤੋਂ ਵੱਧ ਸੰਗਤ ਸ਼ਮੂਲੀਅਤ ਕੀਤੀ ਜਾਵੇ, ਆਪਣੇ ਪਰਿਵਾਰਾਂ ਸਮੇਤ, ਆਪਣੇ ਆਂਢ ਗੁਆਂਢ ਦੇ ਵਿੱਚ ਆਪਣੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਉਹਨਾਂ ਦੇ ਜਿੰਨੇ ਮੈਂਬਰ ਨੇ, ਉਹਨਾਂ ਨੂੰ ਕਿਹਾ ਜਾਵੇ ਵੀ ਉਹ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ। ਇਹ ਸਾਡੀ ਸਾਰਿਆਂ ਨੂੰ ਬੇਨਤੀ ਆ। ਦੂਸਰੀ ਬੇਨਤੀ ਇਹ ਆ ਵੀ ਇਹਦੇ ਬਾਰੇ ਤੁਹਾਡੇ ਕੋਈ ਸੁਝਾਅ ਨੇ, ਜਿਸ ਤਰ੍ਹਾਂ ਹੁਣ ਤੁਹਾਨੂੰ ਪ੍ਰੋਗਰਾਮ ਬਾਰੇ ਅਸੀਂ ਦੱਸਿਆ, ਇਹ ਸ਼ਾਮ ਨੂੰ 3 ਵਜੇ ਤੋਂ ਹੋਇਆ ਕਰੇਗਾ, ਸ਼ਾਮ ਨੂੰ 6 ਵਜੇ ਤੱਕ। ਤੇ ਜੇ ਕਿਸੇ ਨੇ ਕੋਈ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦੇਣੀ ਹੈ, ਸੁਝਾਅ ਦੇਣਾ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਜ਼ਰੂਰ ਆਪਣਾ ਇਹਦੇ ਬਾਰੇ ਕੋਈ ਜਿਹੜਾ ਹੈਗਾ ਸੁਝਾਅ ਦੱਸਿਆ ਜਾਵੇ। ਜੇ ਕਹੋ ਤਾਂ ਇਕੱਲੇ ਇਕੱਲੇ ਨੂੰ ਪੁੱਛ ਲਈਏ ਜਾਂ ਕੋਈ ਬੰਦਾ ਜਿਹੜਾ ਹੈਗਾ।
ਸੁਝਾਅ ਜਿਹਨੇ ਦੇਣਾ ਉਹ ਦੇ ਦਿਓ।
ਹਾਂ, ਤੇ ਇੱਕ ਤਾਂ ਇਹ ਸੀ ਗੱਲ, ਤੇ ਦੂਸਰੀ ਅਸੀਂ ਪਿਛਲੇ ਅਰਸੇ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ, ਜਿਹੜੀ ਗਊ ਸੇਵਾ ਸਮਿਤੀ ਆ, ਅਸੀਂ ਜਿੰਨੀ ਵੀ ਸਾਡੇ ਕੋਲ ਪੈਸੇ ਵੱਧਦੇ ਨੇ, ਆਮਦਨ ਵੱਧਦੀ ਆ, ਅਸੀਂ ਉਹਦੇ ਜਿਹੜੇ ਪੈਸੇ ਨੇ ਜਾਂ ਜੋ ਵੀ ਚੜਾਵਾ ਹੁੰਦਾ, ਉਹ ਗਊਸ਼ਾਲਾ ਨੂੰ ਦਾਨ ਕਰ ਦਿੰਦੇ ਆ।
ਤੂੜੀ ਲੈ ਲੈਂਦੇ।
ਤੂੜੀ ਲੈ ਲੈਂਦੇ ਆ, ਉਹਦੇ ਵਾਸਤੇ ਕਰ ਦਿੰਦੇ ਆ। ਤੇ ਐਤਕੀਂ ਵੀ ਸਾਡੀ ਵਿਚਾਰ ਆ ਵੀ ਜੇ ਸ਼ਹਿਰ ਦੇ ਬੰਦਿਆਂ ਦੇ ਤੇ ਵੱਧ ਸਹਿਯੋਗ ਹੋ ਜੇ ਤਾਂ ਲੇਬਰ ਨੂੰ ਸਰਦੀ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਕੋਈ ਕਮਰਾ ਨਹੀਂ ਇੱਥੇ, ਜਿਹੜਾ ਗਊ ਦਾ ਸਮਾਨ ਆ, ਖਲ ਵਗੈਰਾ ਸਮਾਨ, ਉਹਦੇ ਵਿੱਚੇ ਵਿਚਾਰੇ ਉਹ ਲੇਬਰ ਵਾਲੇ ਪੈਂਦੇ ਨੇ। ਜੇ ਤੇ ਸਾਡੇ ਕੋਲ ਥੋੜੀ ਜਿਹੀ ਕਲੈਕਸ਼ਨ ਵੱਧ ਜੇ, ਕੁਛ ਅਸੀਂ ਹੋਰ ਆਪਣੇ ਪੱਲਿਓਂ ਪਾ ਦਈਏ, ਵੀ ਸਾਡੀ ਇੱਛਾ ਵੀ ਜੇ ਇੱਕ ਕਮਰਾ ਇੱਕ ਅੱਧਾ ਇਹਨਾਂ ਦਾ ਲੇਬਰ ਦਾ ਬਣ ਜੇ ਤਾਂ ਉਹ ਬਹੁਤ ਵਧੀਆ ਉਪਰਾਲਾ ਹੋ ਜਾਏਗਾ। ਉਹ ਤਾਂ ਸੰਭਵ ਆ ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਹੋਊਗਾ। ਇਸ ਕਰਕੇ ਮੇਰੀ ਬੇਨਤੀ ਆ ਵੀ ਉਹਦੇ 'ਚ ਵੀ ਜਿਹੜਾ ਹੈਗਾ ਕਲੈਕਸ਼ਨ 'ਚ ਹੋਰ 'ਚ ਆਪਣਾ ਜਿੰਨਾ ਵੀ ਮਨ 'ਚ ਹੁੰਦਾ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੱਤਾ ਜਾਵੇ। ਤੇ ਪਿਛਲੇ ਅਰਸੇ ਦੇ ਵਿੱਚ ਸਾਨੂੰ ਦਰਸ਼ਨ ਜੀ ਬੈਠੇ ਨੇ ਸਾਡੇ ਕੋਲ, ਪ੍ਰਧਾਨ ਗੁਰਦੁਆਰਾ ਸਾਹਿਬ ਦੇ। ਇੱਥੇ ਸਾਡੇ ਕੋਲ ਇਹਦੀ ਟਰੈਕਟਰ ਟਰਾਲੀ ਦੀ ਬੜੀ ਦਿੱਕਤ ਆ ਰਹੀ ਸੀ। ਇਹਨਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ। 1 ਲੱਖ ਰੁਪਏ ਤੋਂ ਵੱਧ ਇਹਨਾਂ ਨੇ ਗੁਰਦੁਆਰਾ ਸਾਹਿਬ ਵੱਲੋਂ ਸਾਨੂੰ 1,31,000 ਰੁਪਏ, ਮੈਂ ਤਾੜੀ ਪੈ ਗਿਆ ਸਾਰਿਆਂ ਨੂੰ। ਹਾਂ, ਇਹਨਾਂ ਨੇ ਬੜੀ ਸਾਨੂੰ ਸਹਿਯੋਗ ਦਿੱਤਾ ਤੇ ਹਮੇਸ਼ਾ ਹੀ ਜਿਹੜਾ ਹੈਗਾ ਬਾਕੀ ਸੰਸਥਾਵਾਂ ਦਾ ਇਹਨਾਂ ਦਾ ਸਹਿਯੋਗ ਸਾਨੂੰ ਰਹਿੰਦਾ, ਤੇ ਇਸ ਕਰਕੇ ਅਸੀਂ ਇਹਨਾਂ ਦਾ ਵੀ ਸਪੈਸ਼ਲੀ ਜਿਹੜਾ ਹੈਗਾ ਸਹਿਯੋਗ ਲਈ ਧੰਨਵਾਦ ਕਰਦੇ ਹਾਂ। ਤੇ ਮੇਰੀ ਬੇਨਤੀ ਆ ਵੀ ਆਪਣੇ ਇਧਰੋਂ ਸ਼ੁਰੂ ਕਰ ਲਓ ਸੁਝਾਓ, ਜਾਂ ਇਧਰੋਂ ਪ੍ਰੇਮ ਜੀ ਤੋਂ ਸ਼ੁਰੂ ਕਰ ਲਈਏ।
ਜੈ
ਸ਼੍ਰੀ ਰਾਮ, ਜੈ ਗਊ ਮਾਤਾ। ਸਾਰੇ ਸ਼ਹਿਰ ਹੀ ਵੀ ਇਸ ਗਊ ਕਥਾ, ਰਾਮ ਕਥਾ ਵਿੱਚ ਵੱਧ ਤੋਂ ਵੱਧ ਪਹੁੰਚੋ ਤੇ ਆਪਣਾ ਜੀਵਨ ਸਫਲ ਬਣਾਓ। ਜੈ ਸ਼੍ਰੀ ਰਾਮ।
ਸ਼੍ਰੀ ਰਾਮ ਜੀ। ਬਹੁਤ ਵਧੀਆ ਗੱਲ ਹੈ ਵੀ ਸ਼ਹਿਰ 'ਚ ਇੰਨੇ ਵਧੀਆ ਪ੍ਰੋਗਰਾਮ ਹੁੰਦੇ ਨੇ, ਹਰਸ਼ੋੱਲਾਸ ਗੱਲ ਹੈ।
ਇੱਕ ਮਿੰਟ ਜੀ, ਬੇਨਤੀ ਇੱਧਰ, ਇੱਕ ਮਿੰਟ ਧਿਆਨ ਦਿਓ ਇੱਧਰ।
ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਲਾਲ ਚੰਦ ਕਾਲਾ। ਜੈ ਵਾਲਮੀਕੀ।
ਮੈਂ ਰਜਨੀਸ਼ ਡੱਲਾ। ਸਾਡੀ ਡਿਊਟੀ ਲਾਈ ਜਾਊਗੀ, ਉਹ ਵੀ ਕਰਾਂਗੇ। ਸ਼ਹਿਰ ਵਾਸੀ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਣ ਅਤੇ ਵੱਧ ਤੋਂ ਵੱਧ ਉਰੇ ਆਉਣ।
ਆਉਣਾ ਚਾਹੁੰਦਾ ਉਹ ਲਵਾ ਸਕਦਾ ਜੀ। ਅਸੀਂ ਉਹਦੇ ਸਿੰਘ ਫਲੈਕਸ ਵਾਲੇ ਦੇ ਬਣਨਾ ਦਿੱਤਾ ਪਏ ਨੇ, ਉਹ ਥੱਲੇ ਵੀ ਦੇ ਕੇ ਵੀਰ ਬਾਬਰਾ ਕਰਵਾ ਸਕਦਾ। 700 ਰੁਪਇਆ ਉਹ ਚਾਰਜ ਕਰ ਰਹੇ ਨੇ ਉਹਦਾ। ਤੇ ਜਿਵੇਂ ਵੀ ਹੈ, ਜੇ ਕੋਈ ਹੋਰ ਫੇਰ ਵੀ ਕੋਈ ਹੋਵੇ ਸੁਝਾਓ ਤਾਂ ਉਹ ਸਾਨੂੰ ਦੱਸਿਆ ਜਾਵੇ। ਬੇਨਤੀ।
ਜੀ। ਮਤਲਬ ਸਾਡਾ ਤਾਂ ਇਹੀ ਹੈ ਕਿ ਵਧੀਆ ਤਰੀਕੇ ਨਾਲ ਵੱਧ ਤੋਂ ਵੱਧ ਆਪਾਂ ਇਕੱਠ ਕਰੀਏ। ਸ਼ਹਿਰ ਦੇ ਵਿੱਚ ਵੱਡਾ ਫੰਕਸ਼ਨ ਹੋ ਰਿਹਾ ਆਪਣੇ ਸਨਾਤਨ ਧਰਮ ਦਾ, ਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲੀਏ, ਉੱਥੇ ਵਧੀਆ ਤਰੀਕੇ ਨਾਲ ਇਹਨੂੰ ਪ੍ਰੋਗਰਾਮ ਨੂੰ ਆਪਾਂ ਲਿਖ ਕੇ ਚੜਾਈਏ ਜੀ।
ਤੇ ਮੈਂ ਜੋ ਕਿਹੜੀ ਕਰਾ ਰਿਹਾ, ਗਊ ਕਥਾ ਕਰਵਾ ਰਹੇ ਨੇ ਸਾਰੇ ਸ਼ਹਿਰ ਵਾਸੀ ਮੋਹਤਬਰ ਸੱਜਣ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਹਰੇਕ ਧਰਮ ਨੂੰ ਆਪੋ ਆਪਣੇ ਜਿਹੜੇ ਹੈਗੇ ਨੇ ਉਹ ਕਰਨੇ ਚਾਹੀਦੇ ਨੇ, ਕਰਵਾ ਰਹੇ ਹੋ। ਸਾਡਾ ਤੁਹਾਨੂੰ ਹਰ ਵਕਤ ਸਹਿਯੋਗ ਰਹੂਗਾ ਵੀ ਜਿੱਥੇ ਵੀ ਸਾਡੀ ਲੋੜ ਹੈ, ਅਸੀਂ ਆਪ ਹੀ ਦੇਖ ਕੇ ਤੁਹਾਡੇ ਨਾਲ ਸਲਾਹ ਕਰਕੇ ਜਿੱਥੇ ਲੋੜ ਹੋਊਗੀ ਅਸੀਂ ਤੁਹਾਡਾ ਪੂਰਾ ਸਹਿਯੋਗ ਕਰਾਂਗੇ, ਕਿਉਂਕਿ ਸਾਰੇ ਸਭ ਤੋਂ ਪਹਿਲਾਂ ਹੈਗਾ ਸਾਡਾ ਭਾਈਚਾਰਾ, ਸਾਡਾ ਭਾਈਚਾਰਾ ਕਾਇਮ ਹੋਣਾ ਚਾਹੀਦਾ ਵੀ ਹਰੇਕ ਬੰਦੇ ਨੂੰ ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ। ਅਸੀਂ ਤਹਿ ਦਿਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡਾ ਧੰਨਵਾਦ ਕਰਦੀ ਹੈ ਤੇ ਅੱਗੇ ਤੋਂ ਵੀ ਜੇ ਕਿਤੇ ਸਾਡੀ ਲੋੜ ਹੋਊਗੀ ਅਸੀਂ ਤੁਹਾਡਾ ਵੱਧ ਤੋਂ ਵੱਧ ਸਹਿਯੋਗ ਕਰਾਂਗੇ।
ਸਾਰੇ ਬੈਠੇ ਆ ਕਿ ਆਪਣੀ ਉੱਥੇ 8 ਔਰ 9 ਤਰੀਕ ਨੂੰ ਆਪਣੀ ਫੈਮਿਲੀ ਜ਼ਰੂਰ ਹਾਜ਼ਰ ਹੋਵੇ,
ਉੱਥੇ।
ਆਪਣੀਆਂ ਫੈਮਿਲੀ ਜ਼ਰੂਰ ਹਾਜ਼ਰ ਹੋਣ। ਇਹ ਨਹੀਂ ਵੀ ਆਪਾਂ ਇਕੱਲੇ ਉੱਥੇ ਮੱਥਾ ਟੇਕਣ ਜਾਣਾ, ਆਪਣੇ ਜਿੰਨੇ ਵੀ ਪਰਿਵਾਰ ਦੇ ਸਦੱਸ ਨੇ, ਚਾਰ ਨੇ, ਤਿੰਨ ਨੇ, ਦੋ ਨੇ, ਵੀ ਆਪਾਂ ਜ਼ਰੂਰ ਉੱਥੇ ਹਾਜ਼ਰ ਹੋਣ।